ਜੇਠ ਤੋਂ ਮਰਾਦ ਹੈ ਵੱਡਾ ਸਿਰਮੌਰ ਮੁਖੀ ਚੱਲ ਰਹੇ 12 ਮਹਾ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਇਹ ਤੀਸਰਾ ਮਹੀਨਾ ਚੇਤ ਵਿਸਾਖ ਜੇਠ ਸਕ੍ਰਿਪਟ ਦੇ ਚਿੱਤ ਨੂੰ ਜੇਸਟ ਕਹਿ ਦਿੰਦੇ ਨੇ ਵੱਡਾ ਸਰਮੌਰ ਮੁਖੀਆ ਇਹ ਮਹੀਨਾ ਦਿਨ ਦੇ لحاظ ਨਾਲ ਵੱਡਾ ਮਹੀਨਾ ਹੁੰਦਾ ਹੈ ਰਾਤ ਛੋਟੀ ਹੋ ਜਾਂਦੀ ਹੈ ਦਿਨ ਵੱਡਾ ਹੋ ਜਾਂਦਾ ਹੈ ਕਾਮਿਆਂ ਲਈ ਮਜ਼ਦੂਰਾਂ ਲਈ ਕਿਰਤਿਆਂ ਲਈ ਇਹ ਮਹੀਨਾ ਖੁਸ਼ੀਆਂ ਭਰਾ ਹੁੰਦਾ ਹੈ ਕਿਉਂਕਿ ਦਿਨ ਵੱਡਾ ਹੈ ਕੰਮ ਜ਼ਿਆਦਾ ਹੋ ਸਕੇਗਾ ਕਿਰਤ ਜ਼ਿਆਦਾ ਹੋ ਸਕੇਗੀ ज्येठ ਦੇ ਮਹੀਨੇ ਨੂੰ ਇਸ ਲੰਬੇ ਦਿਨਾ ਵਾਲੇ ਮਹੀਨੇ ਨੂੰ ਮੁੱਖ ਰੱਖਦੇ ਹੋਇਆ ਧਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਫਰਮਾਨ ਕਿ ਹਰ ਜੇਠ ਜੁੜੰਦਾ ਲੋੜੀਏ ਜਿਸ ਅੱਗੇ ਸਭ ਨਿਵੰਨ ਜੇਠ ਦੇ ਮਹੀਨੇ ਵਿੱਚ ਲੋੜ ਕਰੋ ਉਸ ਦੀ ਜੋ ਵਾਕਈ ਜੇਠ ਹੈ ਵੱਡਾ ਹੈ ਸ਼ਰਮੌਰ ਹੈ ਜਿਸ ਦੇ ਅੱਗੇ ਸਮਾਂ ਪ੍ਰithvi ਦੇ ਜੀਵ ਝੁਕਦੇ ਨੇ ਨਮਸਕਾਰ ਕਰਦੇ ਨੇ ਤਾਂ ਇਹ ਜੇਠ ਦਾ ਮਹੀਨਾ ਸ਼ਾਵਣਾ ਹੈ ਕਿ ਜੇਠ ਚੇਤੇ ਆ ਜਾਏ ਵੱਡਾ ਚੇਤੇ ਆ ਜਾਏ ਸਿਰਮੌਰ ਚੇਤੇ ਆ ਜਾਏ ਮਨ ਦੇ ਚ ਉਸ ਦੀ ਲੋੜ ਪੈਦਾ ਹੋ ਜਾਏ ਹਿਰਦਾ ਉਸ ਦੀ ਜ਼ਰੂਰਤ ਮਹਿਸੂਸ ਕਰੇ ਤਾਂ ਸਤਿਗੁਰੇ ਉਪਦੇਸ਼ ਕਰਦੇ ਨੇ ਜਦ ਕੋਈ ਜੇਠ ਦੇ ਮਹੀਨੇ ਵਿੱਚ ਜੇਠ ਦੀ ਜ਼ਰੂਰਤ ਮਹਿਸੂਸ ਕਰਦਾ ਹੈ ਵੱਡੇ ਦੀ ਲੋੜ ਮਹਿਸੂਸ ਕਰਦਾ ਹੈ ਤਾਂ ਉਹ ਪਰੀ ਪੂਰਨ ਪ੍ਰਮਾਤਮਾ ਐਸਾ ਬਖਸ਼ੰਦ ਹੈ ਜਿਹੜਾ ਵੀ ਉਸਦੇ ਲੜ ਲੱਗ ਜਾਂਦਾ ਹੈ ਹਰ ਸੱਜਣ ਦਾਵਣ ਲੱਗਿਆ ਕਿਸੇ ਨ ਦੇਈ ਬੰਨ ਜਿਹੜਾ ਵੀ ਉਸ ਦੀ ਪ੍ਰਕਰਮਾ ਕਰਦਾ ਹੈ ਉਸਦੇ ਲੜ ਲੱਗ ਜਾਂਦਾ ਹੈ ਫਿਰ ਕਿਸੇ ਹੋਰ ਬੰਧਨਾ ਵਿੱਚ ਉਹ ਨਹੀਂ ਪੈਂਦਾ ਕਿਸੇ ਹੋਰ ਗ੍ਰਸਤ ਵਿੱਚ ਉਹ ਨਹੀਂ ਪੈਂਦਾ ਸੰਸਾਰ ਵਿੱਚ ਬੜੀਆਂ ਫਾਇਆਂ ਨੇ ਔਰ ਬੜੇ ਸੰਗਲ ਨੇ ਜਿ세 ਜਿ세 ਕੋਈ ਇਸ ಪರಿਪੂਰਨ ਪ੍ਰਮਾਤਮਾ ਦੇ ਲੜ ਤੋਂ ਟੁੱਟਦਾ ਹੈ अनेका ਉਫਾਇਆਂ अनेका ਰਸੇ अनेका ਸੰਗਲ ਉਸ ਦੇ ਗਲ ਦੇ ਪੈਂਦੇ ਨੇ ਪਾਤਸ਼ਾਹ ਦੀ ਬਾਣੀ ਦਾ ਐਸਾ ਫਰਮਾਨ ਜਾਲੀ ਰਹਿਣ ਜਾਲ ਦਿਨ ਹੋਵਾ ਜੇਤੀ ਘੜੀ ਫਾਹੀ ਤੇ ਐਸੇ ਪੁਰਸ਼ ਲਈ ਜੋਸ ਜੇਠ ਤੋਂ ਟੁੱਟਿਆ ਹੋਇਆ ਹੈ ਦਿਨ ਵੀ ਜਲਦੀ ਤਰਾ ਹੈ ਰਾਤ ਵੀ ਜਲਦੀ ਤਰਾ ਹੈ ਦਿਨ ਤੇ ਰਾਤ ਦੀਆਂ ਜਿਤਨੀਆਂ ਘੜੀਆਂ ਨੇ ਸਭ ਫਾਇਆਂ ਨੇ ਰਸ ਰਸ ਚੋਗ ਚੁਗਏ ਨਿਤ ਫਾਸੇ ਛੂਟ ਸਮੂੜੇ ਕਮਨ ਗੁਣੇ ਵਿਕਾਰਾਂ ਦੇ ਰਸ ਵਿੱਚ ਮਾਤਿਆ ਹੋਇਆ ਚੋਗ ਚੁਗਦਾ ਹੈ ਵਿਕਾਰਾਂ ਦੇ ਛਲੇ ਨਾ ਹੁੰਦਾ ਹੈ ਫਸਦਾ ਹੈ ਇਸ ਤਰ੍ਹਾਂ ਹਰ ਘੜੀ ਹਰ ਦਿਨ ਹਰ ਰਾਤ ਉਸਨੇ ਬੰਧਨ ਹੋ ਜਾਂਦੇ ਨੇ ਸੰਗਲ ਹੋ ਜਾਂਦੇ ਨੇ ਫਾਇਆ ਹੋ ਜਾਂਦੇ ਨੇ ਸਾਹਿਬ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ ਜੇਠ ਤੇ ਮਈ ਨੇ ਦੇ ਵਿੱਚ ਜਿਹੜਾ ਵੀ ਪ੍ਰਮਾਤਮਾ ਦੇ ਲੜ ਲੱਗਦਾ ਉਸ ਨੂੰ ਕੋਈ ਹੋਰ ਬੰਧਨ ਨਹੀਂ ਪੈਂਦਾ ਕਿਸੇ ਵੀ ਗ੍ਰਸ ਵਿੱਚ ਉਹ ਫਸਦਾ ਨਹੀਂ ਫਿਰ ਸਾਹਿਬ ਕਹਿੰਦੇ ਨੇ ਮਾਣਕ ਮੋਤੀ ਨਾਮ ਪ੍ਰਭ ਉਨ ਲੱਗੇ ਨਹੀਂ ਸੰਤ ਜਗਤ ਦੀ ਜਿਤਨੀ ਦੌਲਤ ਹੈ ਇਹ ਲੁੱਟੀ ਜਾ ਸਕਦੀ ਹੈ। ਇਹ ਅਗ ਜਲਾ ਸਕਦੀ ਹੈ। ਇਹ ਚੋਰ ਚੋੜਾ ਸਕਦਾ ਹੈ। ਇੱਕ ਐਸੀ ਦੌਲਤ ਵੀ ਹੈ ਜਿਸ ਤੱਕ ਚੋਰ ਚੋਰ ਦੀ ਪਹੁੰਚ ਨਹੀਂ, ਡਕਾਇਤ ਦੀ ਪਹੁੰਚ ਨਹੀਂ, ਔਰ ਅਗਨੇ ਦੀ ਵੀ ਪਹੁੰਚ ਨਹੀਂ। ਪਾਣੀ ਵੀ ਨਹੀਂ ਦੋ ਡੋਬ ਸਕਦਾ। ਸਾਬ ਕਹਿੰਦੇ ਨੇ गुर का वचन बसे जी ना ले जल नहीं डूबे तस्कर नहीं लेवे भाई न जाले जगत की संपदा जो अपने तो बाहर है अग्नि का डर है पानी का डर है चोर का डर है डकैत का डर है पर सतगुर कह रहे ने ओ जो जेठ ओ जो वड्डा परिपूर्ण परमात्मा है ਉਸ ਦਾ ਜੋ ਨਾਮ ਹੈ ਐਸਾ ਮੋਤੀ ਹੈ ਐਸਾ ਮਾਣਕ ਹੈ ਐਸਾ ਨੀਲਮ ਹੈ ਐਸਾ ਰਤਨ ਹੈ ਕਿ ਕੋਈ ਚੋਰ ਸਨ ਨਹੀਂ ਲਾ ਸਕਦਾ ਕੋਈ ਦਕਹਿ ਦਾਕੜੀ ਢਾਲ ਸਕਦਾ ਆਪਣੀ ਸਰੀਰਕ ਸ਼ਕਤੀ ਦੇ ਨਾਲ ਭਗਤ ਦੇ ਹਿਰਦੇ ਚੋਂ ਇਹ ਮੋਤੀ ਇਹ ਰਤਨ ਹੀਰੇ ਉਹ ਕੱਢ ਨਹੀਂ ਸਕੇਗਾ ਚੁਰਾ ਨਹੀਂ ਸਕੇਗਾ ਔਰ ਲੁੱਟ ਨਹੀਂ ਸਕੇਗਾ ਮਾਨਕ ਮੋਤੀ ਨਾਮ ਪ੍ਰਭ ਉਹਨ ਲੱਗੇ ਨਾਹੀਂ ਸੰ ਕੋਈ ਦੌਲਤ ਹੈ ਜੋ ਬੰਦੇ ਨੂੰ ਨਿਰਭੈ ਕਰ ਦਿੰਦੀ ਹੈ ਜਿਸ ਤੇ ਖਤਮ ਹੋਣ ਦਾ ਤੇ ਲੁੱਟੇ ਜਾਣ ਦਾ ਡਰ ਨਹੀਂ ਬਾਹਰ ਜਿਤਨਾ ਜਿਸ ਦੇ ਕੁਲ ਵਧਦਾ ਜਾਏਗਾ ਭੈ ਵੀ ਨਾਲ ਵਧਦਾ ਜਾਏਗਾ ਕਿਉਂ ਕਿ ਬਾਹਰ ਸਭ ਕੁਝ ਜਿਹੜਾ ਹੈ ਅਸੁਰੱਖਿਤ ਹੈ कुछ भी सुरक्षा नहीं है, कुछ भी नहीं किया जा सकता कि हो जाना है इस वास्ते जिस मनुख का अंदर कुछ भी नहीं सब कुछ बाहर है वो निर्भय नहीं हो सकता निर्भय नहीं हो सकता डरया रहेगा भयभीत रहेगा क्योंकि अंदर कुछ है नहीं जो कुछ उसका है वो बाहर है तो बाहर जो कुछ भी है वो अग जला सकती है वो पानी डोब सकता है वो चोर चुरा सकता है और लुटेरा कोई लुट सकता है या होर कई कारण करके ओ बर्बाद हो सकता है इको एक मोती माणक नीलम पन्ने ऐसी संपदा है ऐसा धन है जिस तक चोर दी पहुंच नहीं है डकैत दी पहुंच नहीं है वो है केवल परमात्मा का नाम माणक मोती नाम प्रभ उन लगे ना ही सन ਰੰਗ ਸਭੇ ਨਾਰਾਇਣੇ ਜੇਤੇ ਮਨ ਭਾਵਨ ਅਗਰ ਪਰਮਾਤਮਾ ਦਾ ਨਾਮ ਹਿਰਦੇ ਦੇ ਚ ਹੈ ਵਸ ਗਿਆ ਹੈ ਤਾਂ ਵਸਣ ਦੇ ਨਾਲ ਨਾਰਾਇਣ ਦੇ ਨਾਲ ਜੁੜਨ ਕਰਕੇ तमाम ਰੰਗ ਉਹ ਮਾਣ ਸਕਦਾ ਜਿਤਨੇ ਉਸ ਦੇ ਮਨ ਨੂੰ ਭਾਉਂਦੇ ਨੇ ਚੰਗੇ ਲੱਗਦੇ ਨੇ ਹਰ ਰਸ ਹਰ ਆਨੰਦ ਹਰ ਹਰ ਖੁਸ਼ੀ ਮਨ ਭਾਉਂਦੀ ਉਹ ਪ੍ਰਾਪਤ ਕਰ ਸਕਦਾ ਹੈ ਜੋ ਹਰ ਲੋੜੇ ਸੋ ਕਰੇ ਸੋਈ ਜੀ ਕਰਨ ਫਿਰ ਗੁਰੂ ਅਰਜਨ ਦੇਵ ਜੀ ਮਹਾਰਾਜ ਹਾੜ ਦੇ ਮਹੀਨੇ ਦਾ ਉਪਦੇਸ਼ ਕਰਦੇ ਹੋਇਆ ਕਹਿੰਦੇ ਨੇ ਜੈਸਾ ਜੈਸਾ ਪ੍ਰਭੂ ਚਾਹੁੰਦਾ ਹੈ ਜੀ ਵੈਸੀ ਵੈਸੀ ਪ੍ਰੇਰਿਤ ਹੋ ਕੇ ਕੰਮ ਕਰਦੇ ਨੇ ਕਿਉਂਕਿ ਡੋਰੀ ਉਸ ਦੇ ਹੱਥੇ ਚ ਪ੍ਰਭ ਡੋਰੀ ਹਾਸ ਤੇ ਮਾਰੇ ਜਿਤਨਾ ਅਸੀਂ ਦੇਖਦੇ ਆ ਪਸ਼ੂ ਜਗਤ उन्ना आहार उ दिनचर्या सारी दी सारी प्रभु के हथ च है रोज देखद कि बुखा मर जायेगा शेर घास नहीं खाएगा और बुखी मर जाएगी गऊ मास नहीं खाएगा आहार चुन दशु पक्षी सुतंत्र नहीं ने प्रमात्मा की तरफो निर्धारित है उहार मनुख सुतंत्र है ਕਿ ਚੋਂ ਕੇ ਸੁਤੰਤਰਤਾ ਵੀ ਪ੍ਰਭੂ ਦੀ ਦਿੱਤੀ ਹੋਈ ਹੈ ਪ੍ਰਮਾਤਮਾ ਦੀ ਦਿੱਤੀ ਹੋਈ ਹੈ ਇਸ ਵਾਸਤੇ ਸਤਿਗੁਰ ਦੀ ਬਾਣੀ ਕਹਿੰਦੀ ਹੈ ਜਦ ਸਭ ਕੁਝ ਤੇਰਾ ਹੀ ਦਿੱਤਾ ਹੋਇਆ ਹੈ ਔਰ ਸੁਤੰਤਰਤਾ ਵੀ ਤੇਰੀ देन ਹੈ ਤਾਂ ਉਹ ਸੁਤੰਤਰ ਹੋ ਕੇ ਵੀ ਜਿਹੜੇ ਕਰਮ ਕਰਨੇ ਨੇ ਉਹ ਵੀ ਵਾਸਤਵਿਕ ਉਹੀ ਕਰਮ ਨੇ ਜੋ ਤੂੰ ਦਿੱਤੀ ਸੁਤੰਤਰਤਾ ਤੇ ਉਸ ਸੁਤੰਤਰਤਾ ਦੇ ਨਾਲ ਉਹਨਾਂ ਜੀਵਾਂ ਨੇ ਕੀਤੇ ਨੇ ਇਸ ਵਾਸਤੇ हे परिपूर्ण ਪ੍ਰਮਾਤਮਾ ਇਹ ਤੂੰ ਲੋੜਦਾ ਹੈ ਇਹ ਤੂੰ ਚਾਹੁੰਦਾ ਹੈ के जीवा खास करके मनुखा न स्वतंत्रता दे और स्वतंत्र होके कर्म कर इसे स्वतंत्रता परमात्मा ने पतंत्रता भी रख दी है कि फल प्रभु ने अपने हथ च रख ले जिथे बीज साड़ी हथेली च है उथे फल प्रभु की हथेली जैसे जैसे ਅਸੀਂ ਬੀਜ ਆਪਣੇ ਹੱਥਾਂ ਵਿੱਚ ਵਿਧਾਉਂਦੇ ਹਾਂ ਔਰ ਜਿਸ ਰੂਪ ਦੇ ਜਿਸ ਰੰਗ ਦੇ ਵੈਸੇ ਵੈਸੇ ਪ੍ਰਭੂ ਦੀ ਹਥੇਲੀ ਵਿੱਚ ਫਲ ਬਦਲਦੇ ਨੇ ਉਹ ਫਲ ਦੇਂਦਾ ਹੈ ਤੋ ਸਾਬ ਇੱਥੇ ਕਹਿ ਰਹੇ ਨੇ ਜੋ ਕੁਛ ਪ੍ਰਭੂ ਚਾਹੁੰਦਾ ਹੈ ਜੀਵ ਉਹੀ ਕਰ ਰਹੇ ਨੇ ਜੋ ਪ੍ਰਭ ਕੀਤੇ ਆਪਣੇ ਸਹੀ ਕਈਏ ਧੰ ਪੂਜਣ ਯੋਗ ਨੇ ਧੰਤਾ ਦੇ ਯੋਗ ਨੇ ਉਹ ਜੀਵ ਜਿਨ੍ਹਾਂ ਨੂੰ ਪ੍ਰਭੂ ਨੇ ਆਪਣਾ ਬਣਾ ਲਿਆ ਆਪਣੇ ਕੰਠ ਲਾਲ ਲਿਆ ਆਪਣੇ ਨਾਲ ਜੋੜ ਲਿਆ ਹੈ ਆਪਣ ਲੀਆ ਜੇ ਮਿਲੇ ਵਿਛੜ ਕਿਉਂ ਰੋਵਨ ਮਨੁੱਖ ਦੇ ਕੋਲ ਦੋ ਸ਼ਕਤੀਆਂ ਨੇ ਤਨ ਦੀ ਔਰ ਮਨ ਦੀ ਦਿਮਾਗੀ ਜੇ ਮਨੁੱਖ ਆਪਣੇ ਤਨ ਦੀ ਸ਼ਕਤੀ ਨਾਲ ਹੀ ਪ੍ਰਮਾਤਮਾ ਨੂੰ ਪ੍ਰਾਪਤ ਕਰ ਸਕੇ ਕਿ ਫਿਰ ਅਕਲ ਦੀ ਬੁੱਧੀ ਦੇ ਬਲ ਨਾਲ ਹੀ ਪ੍ਰਭੂ ਨੂੰ ਪ੍ਰਾਪਤ ਕਰ ਸਕੇ ਤਾਂ ਫਿਰ ਜਗਤ ਵਿੱਚ ਮਨੁੱਖ विछड़ के रोवन क्यों दुखद क्यों और तन की शक्ति परमात्मा प्राप्त हो सके तो प्रमात्मा तन शक्ति तो नहीं है और बौद्धक बल प्रभु की प्राप्ति हो सके तो बौद्धक बल तो भी वा नहीं है इस वास्ते गुरु अर्जन देव जी महाराज फरमान करते आपन लिया जे मिले विछड़ क्यों रोवन ਆਪਣੀ ਹੀ ਸ਼ਕਤੀ ਦੇ ਨਾਲ ਪ੍ਰਮਾਤਮਾ ਦੀ ਪ੍ਰਾਪਤੀ ਹੋਵੇ ਤਾਂ ਜੀਵ ਵਿਛੜ ਵਿਛੜ ਕੇ ਰੋਮਣ ਕਿ ਦੁਖਿਤ ਕਿਉ ਹੋਵਨ ਬੇਚੈਨ ਤੇ ਬੇਜ਼ਾਰ ਕਿਉ ਹੋਵਨ ਹਾਂ ਇੱਕ ਤਰੀਕਾ ਹੈ ਉਸ ਪ੍ਰਮਾਤਮਾ ਨੂੰ ਪ੍ਰਾਪਤ ਕਰਨ ਦਾ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਣ ਜਿਨ੍ਹਾਂ ਨੂੰ ਸਤਿਗੁਰੂ ਦੀ ਸੰਗਤ ਪ੍ਰਾਪਤ ਹੋਈ ਸਾਧ ਸੰਗਤ ਪ੍ਰਾਪਤ ਹੋਈ ਸਾਧੂਆਂ ਦੀ ਨੇੜਤਾ ਪ੍ਰਾਪਤ ਹੋਈ ਉਹੀ ਪ੍ਰਮਾਤਮਾ ਦੇ ਨਾਮ ਦਾ ਰੰਗ ਮਾਣਦੇ ਨੇ ਉਹੀ ਈਸ਼ਵਰ ਦਾ ਆਨੰਦ ਮਾਣਦੇ ਨੇ ਹਰ ਜੇਠ ਰੰਗੀਲਾ ਤਿਸ ਧਣੀ ਜਿਸਕੇ ਭਾਗ ਮਥਨ ਜਿਸਦੇ ਭਾਗ ਅੱਛੇ ਨੇ ਜਿਸਦਾ ਹਿੱਸਾ ਵੱਡਾ ਹੈ ਜਿਸਦੀ ਕਰਮਾ ਅਨਸਾਰ ਪ੍ਰਾਪਲਬਤ ਉੱਚੀ ਹੈ ਇੱਕ ਪਰਿਪੂਰਣ ਪ੍ਰਮਾਤਮਾ ਉਸੇ ਦਾ ਹੈ ਔਰ ਉਸ ਲਈ ਇਹ ਜਿਹੜਾ ਜੇਠ ਦਾ ਮਹੀਨਾ ਹੈ ਮਨੋਰੰਗਾ ਨਾਲ ਭਰੇ ਹੋਇਆ ਹੈ ਰੰਗੀਲਾ ਹੈ ਇਹ ਮਹੀਨਾ ਸਾਰੇ ਦਾ ਸਾਰਾ ਰੰਗੀਲਾ ਹੈ ਦਿਨ ਵੱਡਾ ਹੋ ਗਿਆ ਹੈ ਤੋਂ ਰੱਬ ਨਾਲ ਜੁੜੇ ਦੀਆਂ ਖੁਸ਼ੀਆਂ ਵੱਡੀਆਂ ਹੋ ਗਈਆਂ ਨੇ